ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਦੀ ਮਾਰ ਨੂੰ ਲੈ ਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਅਸੀਂ ਕੋਸ਼ਿਸ਼ ਕੀਤੀ ਗਰਾਊਂਡ ਜ਼ੀਰੋ ਤੇ, ਗੁਰਦਾਸਪੁਰ ਦਾ ਇਹ ਆਖਰੀ ਪਿੰਡ ਹੈ ਸਿੰਘਪੁਰਾ, ਜਿੱਥੇ ਅਸੀਂ ਪਹੁੰਚੇ ਹਾਂ ਤੇ ਹਾਲਾਤ ਕੀ ਨੇ। ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਵੜ ਗਿਆ, ਜਿਸ ਕਰਕੇ ਪੂਰਾ ਘਰ ਦਾ ਸਮਾਨ ਕਹਿ ਲਈਏ, ਕੱਪੜੇ ਲੀਰੇ, ਸਾਰਾ ਕੁਝ ਜਿਹੜਾ ਹੈਗਾ ਉਹ ਨੁਕਸਾਨਿਆ ਗਿਆ। ਹਾਲਾਂਕਿ ਜਿਹੜੇ ਗਰੀਬ ਤਬਕੇ ਦੇ ਲੋਕ ਨੇ, ਹੁਣ ਉਹ ਜ਼ਰੂਰ ਮਦਦ ਦੀ ਗੁਹਾਰ ਲਾ ਰਹੇ ਹਨ ਪ੍ਰਸ਼ਾਸਨ ਤੋਂ ਵੀ, ਔਰ ਜਿਹੜੀ ਵੀ ਐਨਜੀਓ ਇੱਥੇ ਹਾਲਾਂਕਿ ਮਦਦ ਤਾਂ ਜ਼ਰੂਰ ਕਰਦੀ ਨਜ਼ਰ ਆ ਰਹੀ ਹੈ, ਲੇਕਿਨ ਕਈ ਇਸ ਤਰ੍ਹਾਂ ਦੇ ਵੀ ਪਿੰਡ ਨੇ ਇੱਥੇ ਕੋਈ ਪ੍ਰਸ਼ਾਸਨ ਫਿਲਹਾਲ, ਭਾਜੀ, ਪ੍ਰਸ਼ਾਸਨ ਇੱਥੇ ਤੱਕ ਪਹੁੰਚਿਆ ਹਜੇ?
ਭਾਜੀ, ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ ਪਹੁੰਚਿਆ ਹੁਣ ਤੱਕ।
ਲਾਈਟ, ਪਾਣੀ ਹਜੇ ਕੁਛ ਨਹੀਂ?
ਕੁਛ ਨਹੀਂ ਸਰ।
ਤੇ ਕਿਸ ਤਰ੍ਹਾਂ ਦਾ ਨੁਕਸਾਨੀਆਂ ਕਾਫੀ ਜ਼ਿਆਦਾ?
ਸਰ, ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਆ, ਕਿਉਂਕਿ ਘਰ ਦੇ ਵਿੱਚ ਇੱਕ ਹੀ ਇੱਕ ਆਦਮੀ ਹੈ ਜਿਹੜਾ ਕਮਾਉਣ ਵਾਲਾ ਵਾ, ਉਹ ਵੀ ਪਾਠੀ ਸਿੰਘ ਆ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਸਮਾਧਾਂ ਰਮਦਾਸ ਵਿੱਚ, ਤੇ ਘਰ ਦੇ ਵਿੱਚ ਕੋਈ ਵੀ ਸਾਧਨ ਨਹੀਂ ਕਮਾਈ ਦਾ।
ਤੇ ਇਹ ਹਾਲਾਤ ਕੀ ਨੇ? ਮਾਤਾ ਜੀ, ਮਾਤਾ ਜੀ, ਠੀਕ ਹੋ?
ਬਿਮਾਰ ਪਿਆ ਸੀ।
ਠੀਕ ਟਾਈਮ ਸਾਨੂੰ ਮੈਨੂੰ ਹਾਰਟ ਦਾ ਨੁਕਸ ਆ, ਕੁੜੀ ਮੇਰੀ ਉਹ ਜਿਹੜੀ ਆ
ਅੱਛਾ, ਉਹ ਵੀ
ਉਹ ਦਿਮਾਗੀ ਹਾਲਤ 'ਚ ਆ।
ਅੱਛਾ।
ਕਮਾਈ ਦਾ ਕੋਈ ਸਾਧਨ ਨਹੀਂ, ਪੈਲੀ ਨਹੀਂ ਬੰਨਾ ਨਹੀਂ।
ਪੈਲੀ ਬਣਾ ਕੋਈ ਨਹੀਂ।
ਕੋਈ ਨਹੀਂ ਮਾਤਾ ਜੀ, ਰੋਵੋ ਨਾ ਤੁਸੀਂ।
ਰੋਣ ਤੇ ਆਉਂਦਾ ਹੀ ਭਰਾ, ਕੀ ਕਰੀਏ ਹੁਣ, ਰਿਹਾ ਕੁਝ ਨਹੀਂ ਗਾ।
ਨੁਕਸਾਨ ਕਾਫੀ ਹੋ ਗਿਆ।
ਸਾਰਾ ਹੀ ਨੁਕਸਾਨ ਹੋ ਗਿਆ ਸਾਡੇ ਕੋਲ, ਪੇਟੀਆਂ 'ਚ ਵੀ ਪਾਣੀ ਹੈ, ਮੰਜੇ ਵੀ ਸਾਰੇ ਗਲ ਕੇ ਟੁੱਟ ਗਏ। ਕੀ ਕਰੀਏ ਅਸੀਂ?
ਕਾਫੀ ਪਾਣੀ ਆਇਆ ਸੀਗਾ, ਕਾਫੀ ਜ਼ਿਆਦਾ।
ਕਾਫੀ, 5-5 ਫੁੱਟ, 6-6 ਫੁੱਟ ਪਾਣੀ ਆ ਗਿਆ। ਹਾਂ।
ਨਹੀਂ, ਅੱਗੇ ਦੇ ਸਰ ਹਾਲਾਤ ਵੇਖੋ ਅੰਦਰ ਦੇ, ਬਹੁਤ ਹੀ ਜ਼ਿਆਦਾ ਹੀ ਮਾੜਾ ਹਾਲ ਹੈ ਜੀ।
ਕੋਈ ਅੰਦਰ ਦੀ ਤਸਵੀਰਾਂ ਵੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ, ਕਿਉਂਕਿ ਇਸ ਟਾਈਮ ਜਿਹੜੇ ਹਾਲਾਤ ਨੇ, ਕਿਉਂਕਿ ਲੋਕ ਬਹੁਤ ਦੁਖੀ ਨੇ, ਪ੍ਰਸ਼ਾਸਨ ਅਜੇ ਤੱਕ ਇੱਥੇ ਦੇ ਪਿੰਡਾਂ ਤੱਕ ਨਹੀਂ ਪਹੁੰਚ ਪਾਇਆ ਤੇ ਅੰਦਰ ਦੀ ਤਸਵੀਰਾਂ ਤੁਸੀਂ ਖੁਦ ਦੇਖ ਕੇ ਹੈਰਾਨ ਹੋ ਜਾਓਗੇ ਕਿ ਤਰੇੜਾਂ ਵੀ ਪੈ ਚੁੱਕੀਆਂ, ਕਿਉਂਕਿ ਕਿਸੇ ਵੀ ਵੇਲੇ ਗਿਰ ਸਕਦਾ ਹੈ, ਕਿਉਂਕਿ
ਟੇੜਾਂ ਵਾਲੀ ਮਾਰ।
ਨਹੀਂ, ਇਹ ਹਾਲਾਤ ਤਾਂ ਭਾਜੀ ਬਹੁਤ ਮਾੜੇ ਨੇ।
ਬਹੁਤ ਮਾੜੇ।
ਬਹੁਤ ਜ਼ਿਆਦਾ ਮਾੜੇ ਜੀ।
ਹੁਣ ਬਾਲੇ ਵੀ ਟੁੱਟਣ ਡਏ ਜੇ, ਛੱਤ ਕਿਸੇ ਵੇਲੇ ਵੀ ਡਿੱਗ ਸਕਦੀ ਹੈ।
ਯਾਨੀ ਕਿ ਇੰਨਾ ਕੁ ਜ਼ਿਆਦਾ ਜਿਹੜਾ
ਹੁਣ ਇਹ ਅੰਦਰ ਵੜ ਨਹੀਂ ਰਹੇ, ਕਿਸੇ ਦੇ ਘਰ ਸੌਂ ਰਹੇ ਨੇ।
ਸਭ ਕੰਧਾਂ ਸਰ ਬੈਠ ਚੁੱਕੀਆਂ ਨੇ ਇਸ ਟਾਈਮ। ਕੋਈ ਵੀ ਵੇਖੋ, ਇੱਧਰ ਵੀ ਸਾਰੀਆਂ ਕੰਧਾਂ ਜਿਹੜੀਆਂ ਬੈਠ ਗਈਆਂ, ਉੱਧਰ ਵੀ, ਉਹ ਪਰਲੀ ਸਾਈਡ ਦਾ ਬਹੁਤ ਮਾੜਾ ਹਾਲ ਹੈ ਜੀ।
ਯਾਨੀ ਹਜੇ ਵੀ ਪਾਣੀ ਜਿਹੜਾ ਹੈਗਾ ਦੇਖ ਰਹੇ ਸੀ ਪੂਰਾ।
ਬਹੁਤ ਬਹੁਤ, ਹਾਂਜੀ ਹਾਂਜੀ।
ਤੇ ਇੱਕਦਮ ਹੀ ਪਾਣੀ ਆ ਗਿਆ ਸੀਗਾ ਭਾਜੀ?
ਭਾਜੀ, ਬਹੁਤ ਜੇ ਇੱਕਦਮ ਹੀ ਜੀ, ਪਤਾ ਹੀ ਨਹੀਂ ਚੱਲਿਆ ਜੀ। ਪਾਣੀ ਨੇ ਬਹੁਤ ਜ਼ਿਆਦਾ ਮਾਰ ਕੀਤੀ ਹੈ ਜੀ ਇੱਥੇ।
ਪਾਣੀ ਨੇ ਕਾਫੀ ਜ਼ਿਆਦਾ ਮਾਰ ਕੀਤੀ ਹੈ ਤੇ ਮੈਨੂੰ ਲੱਗਦਾ ਇਹ ਗੁਰਦਾਸਪੁਰ ਦਾ ਆਖਰੀ ਪਿੰਡ ਹੈ।
ਆਖਰੀ ਪਿੰਡ ਜੀ ਗੁਰਦਾਸਪੁਰ।
ਆਖਰੀ ਪਿੰਡ ਹੈ। ਤੇ ਪ੍ਰਸ਼ਾਸਨ, ਜਿਹੜੇ ਪ੍ਰਸ਼ਾਸਨ ਵਗੈਰਾ ਇੱਥੇ?
ਕੋਈ ਨਹੀਂ ਪ੍ਰਸ਼ਾਸਨ, ਕੋਈ ਨਹੀਂ ਪਹੁੰਚਾ ਜੀ, ਨਾ ਕੋਈ ਪਹੁੰਚਾ ਇੱਥੇ ਜੀ। ਕਿਸੇ ਨੇ ਵੇਖਿਆ ਨਹੀਂ ਆ ਕੇ ਹੈਗਾ ਉੱਥੇ।
ਤੇ ਫਿਰ ਹੁਣ ਕਿਸ ਤਰ੍ਹਾਂ ਰਾਤ ਨੂੰ ਖਾਣ ਪੀਣ ਦਾ ਕਿਸ ਤਰ੍ਹਾਂ ਕਰ ਰਹੇ ਹੋ ਮਾਤਾ ਜੀ?
ਰਾਤ ਚ ਦੂਜੇ
ਕਿਸੇ ਦੇ ਘਰ ਰਹਿਣ ਦੇ।
ਰਾਤ ਨੂੰ ਕਿਸੇ ਦੇ ਘਰੋਂ ਖਾਂਦੇ, ਕਿਸੇ ਦੇ ਘਰ ਹੀ ਸੌਂਦੇ ਆ। ਸਾਡੇ ਘਰ ਕੋਈ ਚੀਜ਼ ਨਹੀਂ ਹੈਗੀ, ਕੋਈ ਸੌਦਾ ਨਹੀਂ, ਪੱਤਾ ਨਹੀਂ, ਕੋਈ ਚੀਜ਼ ਨਹੀਂ। ਸਭ ਕੁਝ ਇਸ ਤਰ੍ਹਾਂ ਕਿਸੇ ਦੇ ਘਰੋਂ ਕੋਈ ਖਾ ਖਾ ਗੁਜ਼ਾਰਾ ਕਰਨ ਦੇ।
ਤੇ ਬਹੁਤ ਜ਼ਿਆਦਾ ਇਸ ਵੇਲੇ, ਕਿਉਂਕਿ ਮਾਤਾ ਜੀ ਰੋ ਨਾ, ਔਰ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡਾ ਮਕਸਦ ਇਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪ੍ਰਸ਼ਾਸਨ ਤੱਕ ਗੱਲ ਪਹੁੰਚਾਈ ਜਾਵੇ ਤਾਂ ਕਿ ਇੱਥੇ ਪਹੁੰਚ ਕੇ ਤੁਹਾਡੀ ਮਦਦ ਜਿਹੜੀ ਹੈ ਉਹ ਕੀਤੀ, ਕਿਉਂਕਿ ਹਾਲਾਤ ਦਿਖ ਰਹੇ ਨੇ ਕਿ ਕਿਸ ਤਰ੍ਹਾਂ ਦਾ ਨੁਕਸਾਨ ਜਿਹੜਾ ਹੋਇਆ ਹੈ ਔਰ ਵੱਖ-ਵੱਖ ਪਿੰਡਾਂ ਦੇ ਵਿੱਚ, ਕਿਉਂਕਿ ਜਿੱਥੇ ਤੱਕ ਪ੍ਰਸ਼ਾਸਨ ਹਜੇ ਤੱਕ ਨਹੀਂ ਪਹੁੰਚ ਪਾਏ।
ਹਾਂਜੀ ਹਾਂਜੀ
ਇਹ ਗੁਰਦਾਸਪੁਰ ਦਾ ਬਿਲਕੁਲ ਅਖੀਰਲਾ ਪਿੰਡ ਹੈ ਔਰ ਕਈ ਇਸ ਪਿੰਡ ਦੇ ਕਈ ਘਰ ਨੇ ਜੋ ਕਿ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਪੂਰੀ ਤਰ੍ਹਾਂ ਨੁਕਸਾਨ ਹੋਇਆ।
ਅਖੀਰਲਾ ਪਿੰਡ ਹੈ।
ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ਾ ਜਾਂ ਕਿਸੇ ਤਰ੍ਹਾਂ ਦੀ ਕੋਈ ਮਦਦ ਹਜੇ ਫਿਲਹਾਲ ਨਹੀਂ ਮਿਲ ਪਾਈ ਹੈ। ਕਦ ਮਿਲਣਾ ਹੈ, ਨਹੀਂ ਮਿਲਣਾ ਹੈ, ਇਹ ਵੀ ਕਿਸੇ ਨੂੰ ਨਹੀਂ ਪਤਾ ਹੈ ਔਰ ਹਾਲਾਤ ਬੜੇ ਮਾੜੇ ਨੇ। ਹਾਲਾਂਕਿ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਾ ਕੇ ਸਾਰਾ ਕੁਝ ਸਰਵੇ ਕਰਕੇ ਇਹਨਾਂ ਦੀ ਮਦਦ ਜਿਹੜੀ ਹੈ ਉਹ ਕੀਤੀ ਜਾਵੇ। ਇੱਥੇ ਵੀ ਸਾਰਾ, ਹਾਂ, ਅਸੀਂ ਦੇਖਿਆ ਸਰ, ਬਹੁਤ ਸਾਰਾ, ਬਹੁਤ ਜ਼ਿਆਦਾ ਨੁਕਸਾਨ ਹੈ। ਸਾਰੇ ਕਮਰਿਆਂ ਦੇ ਵਿੱਚ ਹੀ ਪਾਣੀ ਜਿਹੜਾ ਹੈਗਾ, ਪਾਣੀ ਹੀ ਪਾਣੀ ਹੈ। ਤਾਂ ਅਸੀਂ ਜ਼ਰੂਰ ਕੋਸ਼ਿਸ਼ ਕਰ ਰਹੇ ਹਾਂ ਗਰਾਊਂਡ ਜ਼ੀਰੋ ਤੇ ਜਾ ਕੇ ਕਿ ਤਸਵੀਰਾਂ ਤੁਹਾਨੂੰ ਦਿਖਾਈਏ ਕਿ ਕਿਸ ਤਰ੍ਹਾਂ ਦੇ ਹਾਲਾਤ ਇਸ ਵੇਲੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਨੇ। ਗੁਰਦਾਸਪੁਰ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, News18 Punjab.